ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਅ, ਬਰਨਾਲੇ ਜ਼ਿਲ੍ਹੇ ਦਾ ਪਿੰਡ ਘੁੰਨਸ ਹੈ ਬਾਈ ਜੀ, ਜਿੱਥੇ ਮੈਂ ਅੱਜ ਆਇਆ। ਇੱਕ ਕਿਰਤੀ ਲੋੜਵੰਦ ਸਾਡਾ ਭਰਾ ਜਿਹੜਾ ਹੈਗਾ ਬਾਈ ਗੁਰਮੀਤ ਸਿੰਘ, ਪੁੱਤਰ ਸਵਰਗਵਾਸੀ ਹਰੀ ਸਿੰਘ, ਪਿੰਡ ਘੁੰਨਸ। ਤਿੰਨ ਬੇਟੀਆਂ ਨੇ ਇਹਨਾਂ ਦੇ, ਤਿੰਨ ਬੇਟੀਆਂ ਦਾ ਇਹ ਬਾਪ ਹੈ। ਇਕੱਲੇ ਹੀ ਘਰੇ ਕਮਾਉਣ ਵਾਲਾ ਹੈ, ਬੇਟਾ ਇਹਦੇ ਹੈ ਨਹੀਂ, ਕਿਰਤ ਕਮਾਈ ਕਰਦਾ ਸੱਚੀ ਸੁੱਚੀ ਆਪਦੀ। ਪਰ ਪਿਛਲੇ ਇੱਕ ਸਾਲ ਤੋਂ ਲਗਾਤਾਰ ਜਿਹੜਾ ਬਿਮਾਰ ਚੱਲ ਰਿਹਾ, ਵੀਕਨੈਸ ਹੋ ਰਹੀ ਹੈ, ਲੀਵਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਇਨਫੈਕਸ਼ਨ ਬਹੁਤ ਜ਼ਿਆਦਾ ਹੈ। ਵੀਕਨੈਸ ਹੋਣ ਕਰਕੇ ਕੰਮ ਤੇ ਨਹੀਂ ਜਾਇਆ ਜਾਂਦਾ, ਘਰੇ ਪਿਆ ਰਹਿੰਦਾ, ਉੱਠਦਾ ਚੱਕਰ ਆਉਂਦੇ ਆ ਜਾਂ ਕੁਛ ਚੰਗਾ ਨਹੀਂ ਲੱਗ ਰਿਹਾ, ਮਤਲਬ ਅੰਦਰੋਂ ਅੰਦਰ ਹੀ ਘਰੇ ਹੀ ਰਹਿ ਰਿਹਾ, ਕਮਾਉਣ ਵਾਲਾ ਕੋਈ ਨਹੀਂ, ਲੇਬਰ ਦਾ ਕੰਮ ਜਿਹੜਾ ਸਾਰਾ ਖੜਾ ਇਸ ਟਾਈਮ। ਭੈਣ ਜੀ ਮਨਰੇਗਾ ਦੇ ਵਿੱਚ ਕਦੇ ਕਦੇ ਜਾਂਦੇ ਜੇ ਕੋਈ ਦਿਹਾੜੀ ਲੱਗਦੀ ਹੈ ਤਾਂ, ਪਰ ਹੁਣ ਉਹ ਵੀ ਕੰਮ ਬੰਦ ਹੈ। ਘਰੇ ਕਮਾਉਣ ਵਾਲਾ ਕੋਈ ਨਹੀਂ, ਉੱਪਰੋਂ ਤਿੰਨ ਬੇਟੀਆਂ ਇਹਨਾਂ ਦੀ ਪੜ੍ਹਾਈ ਹੈ, ਇੱਕ ਬੱਚੀ ਪਲੱਸ ਟੂ ਜਾਂ ਦੋ ਬੱਚੀਆਂ ਜਿਹੜੀਆਂ ਬੀਏ ਚ ਹੋ ਗਈਆਂ ਨੇ, ਇਹਨਾਂ ਦਾ ਵੀ ਖਰਚਾ ਚੱਲ ਰਿਹਾ ਤੇ ਬਹੁਤ ਜ਼ਿਆਦਾ ਟੈਨਸ਼ਨ ਦਾ ਵਿਸ਼ਾ ਹੈ ਇਸ ਪਰਿਵਾਰ ਨੂੰ। ਤੇ ਬੇਨਤੀ ਕਰਾਂਗੇ ਵੀ ਸੰਗਤ ਸਾਥ ਦੇਵੇ ਤਾਂ ਕਿ ਅਸੀਂ ਜਿਹੜੇ ਆਪਦੇ ਗੁਰਸਿੱਖ ਭਰਾ ਦਾ ਇਲਾਜ ਪ੍ਰੋਪਰ ਕਰਾ ਕੇ ਇਹਨਾਂ ਨੂੰ ਬੱਚਿਆਂ ਦੇ ਸਿਰਾਂ ਦੇ ਮਿਹਰ ਭਰੇ ਹੱਥ ਰੱਖੇ, ਬੱਚੀਆਂ ਪੜ੍ਹਨ ਬੇਫਿਕਰ ਹੋਣ। ਹੁਣ ਇਹ ਟੈਨਸ਼ਨ ਲੈਂਦੀਆਂ ਆਪਦੇ ਫਾਦਰ ਸਾਹਿਬ ਦੀ ਵੀ, ਫਾਦਰ ਸਾਹਿਬ ਬਿਮਾਰ ਨੇ। ਇਸ ਕਰਕੇ ਮੈਂ ਧੰਨਵਾਦ ਕਰਦਾ ਵਾਂ ਮੁੱਢਲਾ ਟ੍ਰੀਟਮੈਂਟ ਕਰਾਉਣ ਦੇ ਲਈ ਜਥੇਦਾਰ ਰਣਜੀਤ ਸਿੰਘ ਜੀ ਐਕਸ ਐਕਸਪੋਰਟ ਕੈਨੇਡਾ, ਉਹਨਾਂ ਵੱਲੋਂ ਦਸ ਹਜ਼ਾਰ ਦੀ ਫਿਲਹਾਲ ਸੇਵਾ ਸ਼ੁਰੂਆਤ ਦਿੰਦੇ ਵੀ ਟੈਸਟ ਤਾਂ ਹੁਣ ਦੇਖੋ ਡਾਕਟਰ ਨੇ ਪਰਚੀ ਲਿਖੀ ਹੈ, ਟੈਸਟ ਨਹੀਂ ਹੋਏ ਹਲੇ ਤੱਕ, ਅੰਦਰ ਹੀ ਪਏ ਰਹਿੰਦੇ ਆ, ਕੋਈ ਉਠਾਉਣ ਵਾਲਾ ਨਹੀਂ, ਕੋਈ ਇਲਾਜ ਕਰਾਉਣ ਵਾਲਾ ਨਹੀਂ। ਪੁੱਤ ਕੀ ਹੋਇਆ, ਡਾਕਟਰ ਸਾਹਿਬ ਕੀ ਕਹਿੰਦੇ ਆ, ਫਾਦਰ ਸਾਹਿਬ ਨੂੰ ਕੀ ਹੋਇਆ? ਪੰਜਾਬੀ ਚ ਬੋਲਦੇ ਕੋਈ ਗੱਲ।
Uh, doctor said that your father has an illness uh, that the name of uh, l- uh, liver grade one, fatty liver grade one, and uh, for the treatment uh, we need a lot of money. But uh, uh, for uh, my father is uh, ill, um, sick, so my mother goes to in some works, and uh, my father is uh, very much uh, ill. For uh, treatment, uh, I have no money, and uh, we always live in tension and. Uh, for the tension uh, we also get so much uh, stress. So uh, doctor uh, said about the reports. For reports uh, we need uh, we need money to get treat uh, this illness and this is uh, this liver grade fat is a serious uh, illness. Uh, dad is uh, dad lives in a home for almost one year.
ਨਹੀਂ ਪੁੱਤ, ਰਾਤ ਨੂੰ ਹੁਣ ਜਦੋਂ ਦਰਦ ਹੁੰਦਾ ਫਿਰ ਫਾਦਰ ਸਾਹਿਬ ਰੋਂਦੇ ਆ?
Uh,
ਕਿੰਨੇ ਕੁ ਵਾਰ ਹੋਇਆ ਰਾਤ ਨੂੰ ਦਰਦ?
Uh, because of pain of this illness, the dad got very crying and we got in stress many times uh, and ਸਾ- ਸਾਡੇ ਪੇਪਰ ਵੀ ਹੋ ਰਹੇ ਆ ਐਂਡ
ਉਹ ਥੋੜੀ ਪੜ੍ਹਾਈ ਦੇ ਵੀ ਸਾਈਡ ਇਫੈਕਟ ਪੈ ਰਿਹਾ ਨਾ, ਮਤਲਬ ਤੁਸੀਂ ਫਿਰ ਡਾਕਟਰ ਕੋਲ ਲੈ ਜਾਓ, ਰਾਤ ਨੂੰ ਪੇਨ ਹੁੰਦਾ ਹੈ, ਲੈ ਕੇ ਜਾਂਦੇ ਹੋ ਹਸਪੀਟਲ ਵਿੱਚ?
ਹਾਂਜੀ। ਹਾਂਜੀ, ਲੈ ਕੇ ਜਾਂਦੇ ਹਾਂ ਤੇ For because of this illness, uh, dad got uh, very pain in the back pain, uh, kidney and liver.
ਗੁਰੂ ਪਿਆਰਿਓ, ਕਮਾਉਣ ਵਾਲਾ ਕੋਈ ਨਹੀਂ। ਦੇਖੋ, ਸਿੰਘ ਦੇ ਤਿੰਨ ਬੇਟੀਆਂ ਹੀ ਆ, ਇਹ ਵੀ ਪੜ੍ਹਦੀਆਂ ਨੂੰ ਪੂਰੀ ਟੈਨਸ਼ਨ ਰਹਿੰਦੀ ਆ ਵੀ ਨਾਲ ਨਾਲ ਪੜ੍ਹਾਈ ਦੀ, ਨਾਲੇ ਘਰ ਦੀ। ਫਿਰ ਤੁਹਾਨੂੰ ਪਤਾ ਵੀ ਜਦੋਂ ਚੁੱਲ੍ਹਾ ਹੀ ਠੰਡਾ ਰਿਹਾ ਨਾ, ਕਮਾਉਣ ਵਾਲੇ ਨਹੀਂ, ਚੁੱਲ੍ਹਾ ਤਾਂ ਮੰਗਦੇ ਹੀ ਆ ਸੌ ਦੋ ਸੌ ਡੇਲੀ, ਕੰਮ ਤੇ ਜਾਣ ਵਾਲਾ ਤਾਂ ਕੋਈ ਵਰਗਾ ਹੈ ਹੀ ਨਹੀਂ। ਇਸ ਕਰਕੇ ਅੱਜ ਅਸੀਂ ਧੰਨਵਾਦ ਕਰਦੇ ਹਾਂ ਜਥੇਦਾਰ ਜੀ ਦਾ ਵੀ, ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਦੇ ਦਸਵੰਧ ਦੇ ਵਿੱਚੋਂ ਦਸ ਹਜ਼ਾਰ ਫਿਲਹਾਲ ਅਸੀਂ ਪ੍ਰੋਗਰਾਮ ਕਰਾਉਣਾ ਸੀ ਛੇ ਜੂਨ ਦਾ, ਅਸੀਂ ਸਮਝਿਆ ਵੀ ਚਲੋ ਟਰੀਟਮੈਂਟ ਮੁੱਢਲਾ ਹੋਵੇ, ਦਵਾਈ ਆਵੇ ਇੱਕ ਵਾਰ। ਤੇ ਬੇਨਤੀ ਕਰਾਂਗੇ ਹੋਰ ਸਾਡੇ ਭਰਾਵਾਂ ਨੂੰ ਵੀ ਥੋੜ੍ਹਾ ਥੋੜ੍ਹਾ ਸਾਥ ਦਈਏ ਤਾਂ ਕਿ ਇਹਨੂੰ ਆਪਾਂ ਪ੍ਰੋਪਰ ਇਲਾਜ ਕਰਾ ਕੇ ਬੱਚੀਆਂ ਹੌਸਲੇ ਹੋਣ, ਪੜ੍ਹਨ ਲਿਖਣ, ਅੱਗੇ ਇਹਨਾਂ ਦੇ ਕਾਰਜ ਵੀ ਕਰਨੇ ਹਨ ਤੇ ਬਾਈ ਦੀ ਸਿਹਤ ਠੀਕ ਹੋਵੇ। ਤੇ ਧੰਨਵਾਦ ਕਰਦੇ ਹਾਂ ਸਾਰੇ ਗੁਰੂ ਪਿਆਰਾ ਜਿਹੜੇ ਸਾਥ ਦਿੰਦੇ ਆ। ਤਿੰਨ ਬੇਟੀਆਂ ਦੇ ਬਾਪ ਨੂੰ ਆਪਾਂ ਮੰਜੇ ਤੋਂ ਉਠਾ ਦਈਏ, ਖੁਰਾਕ ਖਰੂਕ ਦੇ ਕੇ, ਇਹਨਾਂ ਦਾ ਟਰੀਟਮੈਂਟ ਕਰਾ ਕੇ, ਤਾਂ ਕਿ ਬੱਚੀਆਂ ਸਹੀ ਢੰਗ ਨਾਲ ਪੜ੍ਹ ਲਿਖ ਸਕਣ। ਹਜੇ ਇਹਨਾਂ ਦੀ ਫੀਸ ਦਾ ਮੈਟਰ ਰਹਿੰਦਾ, ਕਿਉਂਕਿ ਬੱਚੀਆਂ ਤਿੰਨ ਇੱਕੋ ਜਿਹੀਆਂ, ਤਿੰਨੇ ਹੀ ਪੜ੍ਹਦੀਆਂ ਨੇ। ਤੇ ਸਾਥ ਦਿਓ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।